ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਬਾਈ ਜੀ, ਅੱਜ ਤੁਹਾਨੂੰ ਦੱਸਾਂਗੇ ਵੀ ਆਪਣੀ ਅੱਠ ਸੌ ਛੱਬੀ ਤੇ ਦੋ ਸੌ ਬਾਈ ਕਣਕ ਦਾ ਵੀ ਅੱਜ ਦੋ ਮਹੀਨੇ ਹੋ ਗਏ ਲਗਭਗ ਬੀਜੀ ਨੂੰ, ਵੀ ਕਿੰਨਾ ਕੁ ਫਰਕ ਹੈਗਾ, ਵੀ ਦੋਨਾਂ ਕਣਕਾਂ ਦਾ ਆਪਸ 'ਚ ਕੀ ਫਰਕ ਹੈਗਾ, ਤੁਹਾਨੂੰ ਅੱਜ ਸਾਰੀ ਡਿਟੇਲ ਦੇਵਾਂਗੇ। ਬਾਈ ਆਹ ਆਪਣੀ ਅੱਠ ਸੌ ਛੱਬੀ ਕਣਕ, ਤੁਹਾਨੂੰ ਪਹਿਲਾਂ ਵੀ ਕਈ ਵੀਡੀਓਆਂ ਪਾਈਆਂ ਇਹਦੇ ਬਾਰੇ, ਦਿਖਾਈਆਂ ਤੁਹਾਨੂੰ। ਤੇ ਬਾਈ ਇਹ ਹਰੀ ਹੋਣ 'ਚ ਯਾਰ ਕੋਈ ਇਹਦੇ ਬੀਜ ਨੁਕਸ ਸੀ ਮਾੜਾ ਮੋਟਾ, ਤੇ ਹਰੀ ਹੋਣ 'ਚ ਇਹ ਲੇਟ ਹਰੀ ਹੋਈ। ਲੇਟ ਹਰੀ ਹੋਣ ਕਰਕੇ ਇਹ ਬੀ ਵੀ ਘੱਟ ਹਰਾ ਹੋਇਆ ਬਈ। ਪਹਿਲਾਂ ਮੈਂ ਬਹੁਤ ਵੀਡੀਓ ਪਾਈਆਂ ਇਹਦੀਆਂ ਪਹਿਲਾਂ, ਜੇ ਕਿਸੇ ਨਹੀਂ ਭਰਾ ਨੇ ਦੇਖਿਆ ਤਾਂ ਆਪਣਾ ਚੈਨਲ ਪੇਜ ਖੋਲ੍ਹ ਕੇ ਦੇਖ ਵੀ ਸਕਦੇ ਹੈਗੇ। ਤੇ ਜਦੋਂ ਘੱਟ ਹਰੀ ਹੋਈ, ਸਾਨੂੰ ਐਂ ਹੋ ਗਿਆ ਯਾਰ ਵੀ ਇਹ ਤਾਂ ਵਿਰਲੀ ਰਹਿ ਗਈ, ਕੰਮ ਖਰਾਬ ਹੋ ਗਿਆ। ਖੈਰ ਹੁਣ ਦੇਖੋ, ਬਹੁਤ ਸੋਹਣੀ ਕਣਕ ਆ ਯਾਰ, ਵੀ ਬੂਝਾ ਬਹੁਤ ਮਾਰੇ ਨੇ। ਅੱਜ ਤੁਹਾਨੂੰ ਮੈਂ ਦਿਖਾਉਣਾ, ਦੇਖੋ ਥੱਲਿਓਂ ਨਾੜ ਵੀ ਇਹਦਾ ਮੋਟਾ ਹੈਗਾ ਉਹ, ਤੇ ਬੂਝਾ ਵੀ ਪੂਰਾ ਫੁੱਲ ਮਾਰਿਆ ਆ। ਦੇਖੋ ਆ ਵੀ ਇੱਕ ਇੱਕ ਬੂਝੇ ਤੋਂ ਯਾਰ ਇਹਨੇ ਬਣਾਏ ਆ ਪੰਜ ਪੰਜ ਸੀਸੀ ਸਾਂਖਾਂ। ਤੇ ਅਜੇ ਇੱਥੇ ਵੀ ਹੈਗਾ ਚਾਰ ਚਾਰ ਪੰਜ ਪੰਜ ਸਾਂਖਾਂ ਪਾਟੀਆਂ ਇੱਕ ਬੂਝੇ ਤੋਂ। ਤੇ ਇਹ ਬਾਈ ਲਗਭਗ ਦੋ ਮਹੀਨਿਆਂ ਦੀ ਹੋ ਗਈ, ਹਜੇ ਇਹਨੇ ਕਰਚੇ ਲੁਕੋਏ ਨਹੀਂ। ਇਹ ਪਹਿਲਾਂ ਬੂਝਾ ਬਣਾਉਣ ਲੱਗ ਗਈ ਕਣਕ, ਤੇ ਬੂਝਾ ਬੂਝਾ ਬਣਾ ਕੇ ਬਾਈ ਹੁਣ ਇਹ ਤਾਹਾਂ ਨੂੰ ਚੱਲੀ ਆ। ਆ ਦੇਖੋ ਹੁਣ ਇਹ ਹੱਥ ਹੱਥ ਉੱਤੇ ਹੋ ਚੱਲੀ। ਤੇ ਕਣਕ ਖਰ ਦੇਖਣ ਨੂੰ ਵਧੀਆ ਲੱਗਦੀ ਆ। ਐਂਡ ਤੱਕ ਆਪਣੇ ਨਾਲ ਜੁੜੇ ਰਹੋ, ਤੁਹਾਨੂੰ ਝਾੜ ਝਾੜ ਵੀ ਇਹਦੇ ਬਾਰੇ ਦੱਸਾਂਗੇ ਵੀ ਝਾੜ ਝੂੜ ਦਾ ਕਿਵੇਂ ਆਇਆ, ਸਾਰਾ A to Z detail ਦੱਸਾਂਗੇ ਵੀ ਤੁਸੀਂ ਲਾ ਲਓ ਵੀ ਐਡੇ ਐਡੇ ਕੀ ਕਰਚੇ ਆ ਹਜੇ। ਤੇ ਹੁਣ ਮੈਂ ਡੱਕਾ ਤੋੜ ਕੇ ਦਿਖਾਉਣਾ, ਆਹ ਡੱਕੇ ਜਿੰਨਾ ਕੱਦ ਕਰਿਆ ਯਾਰ ਹਜੇ ਵੀ, ਜੇ ਇਹਦੇ ਬਰੋਬਰ ਖੜਾ ਕਰਦਾ ਬਸ ਇਹ ਤੋਂ ਥੋੜਾ ਜਿਹਾ ਵੱਧ ਹੈਗਾ ਵੀ ਯਾਰ। ਜੇ ਆਪਾਂ ਐ ਦੇਖਦੇ ਆ ਤੇ ਤੁਹਾਨੂੰ ਕਰਚੇ ਦੀਂਦੇ ਆ ਕੈਮਰੇ 'ਚ ਹਜੇ। ਤੇ ਇਹਦੇ ਨਾਲ ਹੀ ਆਪਣੇ ਦੋ ਸੌ ਬਾਈ ਆ, ਤੇ ਦੋ ਸੌ ਬਾਈ ਇਹ ਥੋੜਾ ਜਿਹਾ ਰੰਗ ਇਹਦਾ ਕਾਲਾ ਹੈਗਾ, ਥੋੜੀ ਜਿਹੀ ਪੀੜਕ ਵੀ ਮਾਰਦੀ ਆ। ਮੇਰੇ ਹਿਸਾਬ ਨਾਲ ਇਹ ਪੀੜਕ ਤਾਂ ਮਾਰਦੀ ਆ। ਆਹ ਹੁਣ ਚ ਆਪਣੇ ਮੱਕੀ ਵੀ ਸੀ ਬਾਈ, ਉਦੋਂ ਆਪਾਂ YouTube ਚੈਨਲ ਸਟਾਰਟ ਨਹੀਂ ਕਰਿਆ ਸੀਗਾ, ਉਸ ਤੋਂ ਬਾਅਦ ਚ ਕਰਿਆ ਇਹ। ਤੇ ਇਹ ਵਾਹਣ ਚ ਆਪਣੇ ਮੱਕੀ ਵੀ ਸੀ, ਮੈਨੂੰ ਕਰ ਲੱਗਦਾ ਵੀ ਤਾਂ ਕਰਕੇ ਵੀ ਥੋੜੀ ਜਿਹੀ ਇਹ ਪੀਲਕ ਝਾਕਦੀ ਇਹਦੇ ਵਿੱਚ। ਤੇ ਉਹ ਕਣਕ ਇਹ ਯਾਰ ਦੋ ਸੌ ਬਾਈ ਤਾਂ ਸਿਰਾ, ਤੇ ਦੇਖੋ ਕਿੰਨੀ ਸੋਹਣੀ ਆ, ਕੱਦ ਦੇਖੋ, ਕਰਚੇ ਲੁਕੋ ਗਈ ਯਾਰ, ਜਮਾ ਜਮਾ ਕਰਚੇ ਲੁਕੋ ਗਈ ਵੀ ਕਿਤੇ ਕਿਤੇ ਕਰਚੇ ਦੀਂਦੇ ਹੈਗੇ। ਤੇ ਪੂਰੀ ਸਿਰਾ ਕਣਕ ਆ ਯਾਰ ਇਹ, ਆ ਦੇਖੋ। ਤੇ ਉਹ ਉਹ ਥੋੜੀ ਜਿਹੀ ਕਾਲਸ ਵੱਧ ਆ, ਤੇ ਇਹਦਾ ਬੀ ਸਾਰਾ ਹਰਾ ਹੋਣ ਕਰਕੇ ਬਈ ਬੂਝਾ ਖਰੇ ਇਹ ਵੀ ਬਹੁਤ ਮਾਰਦੀ ਆ। ਦੇਖੋ ਬੂਝੇ ਵਾਲੀ ਕੱਚ ਨਹੀਂ ਹੈਗੀ ਇਹ ਚ, ਜਿਵੇਂ ਹੁਣ ਆਹ ਸਿੰਗਲ ਦਾਣਾ ਡਿੱਗਿਆ ਹੋਇਆ, ਬੂਝਾ ਦੇਖੋ ਕਿੰਨਾ ਮਾਰਿਆ ਨੇ ਦੇਖੋ। ਤੇ ਬੂਝੇ ਵਾਲੀ ਇਹ ਚ ਵੀ ਕੋਈ ਕੱਚ ਨਹੀਂ ਹੈਗੀ। ਤੇ ਵੀ ਖਰ ਇਹ ਕਣਕ ਯਾਰ ਹਰੀ ਵੀ ਪੂਰੀ ਟੌਪ ਦੀ ਹੋਈ, ਛੇਤੀ ਹਰੀ ਹੋਈ ਉਹਦੇ ਨਾਲ ਦੋ ਸੌ ਬਾਈ ਨਾਲ। ਉਹ ਹਰੀ ਹੋਣ ਚ ਵੀ ਦਿਨ ਵੱਧ ਲੈਂਦੀ ਆ, ਪੰਦਰਾਂ ਦਿਨਾਂ ਤੁਸੀਂ ਲਓ ਵੀਹ ਦਿਨਾਂ 'ਚ ਕਿਤੇ ਜਾ ਕੇ ਹਰੀ ਹੋਈ। ਅਸੀਂ ਪਹਿਲਾ ਪਾਣੀ ਲਾਤਾ ਸੀ ਤੇ ਕੁਛ ਕਣਕ ਤਾਂ ਉਦੋਂ ਬਾਅਦ 'ਚ ਨਿਕਲੀ ਪਹਿਲੇ ਪਾਣੀ ਤੇ, ਨਾਲੇ ਵਾਹਣ 'ਚ ਗਿੱਲ ਫੁੱਲ ਸੀ। ਆਹ ਵਾਹਣ ਸਾਡਾ ਥੋੜੀ ਜਿਹੀ ਖੁਸ਼ਕੀ ਸੀ ਇਹਦੇ ਨਾਲੋਂ, ਵੀ ਗਿੱਲ ਤਾਂ ਇਹ 'ਚ ਵੀ ਹੈਗੀ ਸੀ, ਇਹਦੇ ਨਾਲੋਂ ਥੋੜੀ ਜਿਹੀ ਖੁਸ਼ਕੀ ਸੀਗੀ। ਤੇ ਨਾਲੇ ਇਹ ਕਣਕ ਹਰੀ ਛੇਤੀ ਹੋਈ ਤੇ ਕੱਦ ਵੀ ਜ਼ਿਆਦਾ ਇਹਦੇ ਨਾਲੋਂ, ਆਹ ਕਣਕ ਨੂੰ ਦੋ ਸੌ ਬਾਈ ਦੋ ਸੌ ਬਾਈ ਦਾ ਅੱਠ ਸੌ ਛੱਬੀ ਨੂੰ। ਸਾਰਾ ਯਾਰ ਸਿਸਟਮ ਮੈਨੂੰ ਤਾਂ ਕੁੱਲ ਮਿਲਾ ਕੇ ਦੋ ਸੌ ਬਾਈ ਦਾ ਹਜੇ ਤੱਕ ਚੰਗਾ ਲੱਗਿਆ, ਜਿਹੜੇ ਹਿਸਾਬ ਨਾਲ ਮੈਂ ਤੁਹਾਨੂੰ ਦੱਸਾਂ, ਆਪਦਾ ਵੀ ਪਰਸਨਲ ਤਜਰਬਾ ਦੱਸਾਂ। ਸੇਮ ਰੀ ਰੇ ਆ, ਬੀ ਆ, ਬਾਰਾਂ ਬੱਤੀ ਪਾ ਕੇ ਇਹ ਬੀਜੀ ਆ, ਬਾਰਾਂ ਬੱਤੀ ਪਾ ਕੇ ਆਪਾਂ ਦੋ ਸੌ ਅੱਠ ਸੌ ਛੱਬੀ ਬੀਜਿਆ, ਬਾਰਾਂ ਬੱਤੀ ਪਾ ਕੇ ਦੋ ਸੌ ਬਾਈ ਬੀਜੀ ਆ। ਤੇ ਇਹ ਥੋੜੀ ਜਿਹੀ ਪੀਲਕ ਦਿੰਦੀ ਆ, ਪੀਲਕ ਵੀ ਮੇਰੇ ਹਿਸਾਬ 'ਚ ਐਂ ਦਿੰਦੀ ਆ ਵੀ ਇਹ 'ਚ ਯਾਰ ਮੈਨੂੰ ਲੱਗਦਾ ਵੀ ਸਾਡੀ ਮੱਕੀ ਲਾਈ ਹੋਈ ਸੀ, ਆਹ ਪੰਜ ਕਿੱਲੇ ਵਾਹਣ ਆਪਣੀ ਮੱਕੀ ਲੱਗੀ ਹੋਈ ਸੀ, ਤਾਂ ਕਾਰਨ ਵੀ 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 ਇਹ ਪੀਲਕ ਮਾਰਦੀ ਆ। ਤੇ ਅੱਜ ਦਿਨ ਬਹੁਤ ਸੋਹਣਾ ਨਿਕਲਿਆ ਬਾਈ, ਦੇਖੋ ਕਿੰਨਾ ਸੋਹਣਾ ਵਿਊ ਆਉਂਦਾ ਯਾਰ ਆਪਣੇ ਖੇਤ ਦਾ। ਉਹ ਸਾਹਮਣੇ ਆਪਣੀ ਮੋਟਰ ਆ, ਫਾਰਮ ਹਾਊਸ ਕਹਿ ਲਓ ਉਹ ਆ। ਆਹ ਬੇਰੀ ਆਪਣੇ ਵਾਹਣ 'ਚ, ਇਹਨੂੰ ਬੇਰੀ ਵਾਲਾ ਪੱਟਾ ਕਹਿੰਦੇ ਆ। ਆਹ ਟਾਹਲੀ ਆ ਦੋ ਕਿੱਲਿਆਂ 'ਚ ਸਾਈਡ ਤੇ ਜਮਾ। ਤੇ ਬਈ ਆਹ ਦੋ ਕਿੱਲੇ ਆਪਾਂ ਅੱਠ ਸੌ ਛੱਬੀ ਦੇ ਟਰਾਇਲ ਤੌਰ ਤੇ ਲਾਈ ਸੀ ਐਤਕੀ, ਤੇ ਟਰਾਇਲ ਤੌਰ ਤੇ ਲਾਉਣ ਕਰਕੇ ਬਈ ਟਰਾਇਲ ਸਾਨੂੰ ਮਹਿੰਗਾ ਪੈਂਦਾ ਦਿਸਿਆ, ਮਹਿੰਗਾ ਵੀ ਨਹੀਂ ਖੈਰ ਸਾਨੂੰ ਪਿਆ ਵੀ ਕੇਰਾਂ ਤਾਂ ਇੱਕ ਵਾਰ ਸਾਡਾ ਇਰਾਦਾ ਹੋਇਆ ਯਾਰ, ਸਾਨੂੰ ਐਂ ਲੱਗਾ ਵੀ ਹਰੀ ਨਹੀਂ ਹੁੰਦੀ, ਬਾਅਦ ਗਏ। ਫਿਰ ਮੈਂ ਮਨ ਜਾ ਕੌੜਾ ਕਰਕੇ ਰੱਖ ਲਈ ਵੀ ਮੈਂ ਕੀ ਅਸੀਂ ਸਾਰੇ ਪਰਿਵਾਰ ਨਹੀਂ ਰਾਏ ਕਰਕੇ ਰੱਖ ਲਈ ਵੀ ਦੇਖੀ ਜਾਊ, ਜਾਂ ਤਾਂ ਫਿਰ ਐਤਕੀ ਦੋ ਕਿੱਲੇ ਖਾਲੀ ਮੰਨ ਜਾਂ ਫਿਰ ਕੁਛ ਨਾ ਕੁਛ ਹੋ ਜੂ। ਤੇ ਆਪਣੇ YouTube channel ਨਾਲ ਬਾਈ ਜੁੜੇ ਰਹੋ ਐਂਡ ਤੱਕ, ਤੁਹਾਨੂੰ ਝਾੜ ਵੀ ਇਹਦਾ ਅੱਡ ਵੱਢ ਕੇ ਤੋਲਾਂਗੇ ਸਿੱਧੀ ਫਰਸੀ ਕੰਡੇ ਤੇ ਵੀ ਕਿਵੇਂ ਦਿੰਦੀ ਆ। ਤੇ ਇੱਕ ਮੈਂ ਪਹਿਲਾਂ ਵੀ ਪਲਾਉ ਵਾਲਾ ਨੂੰ ਵੀਡੀਓ ਪਾਈ ਸੀ, ਹਾਂ ਅਸੀਂ ਦੋ ਕਿੱਲੇ ਵਾਹਣ ਪਲਾਉ ਵੀ ਮਾਰਤੇ ਸੀ, ਪਤਾ ਨਹੀਂ ਯਾਰ ਪਲਾਉ ਮਾਰਨ ਤੋਂ ਬਾਅਦ ਇਹਨੂੰ ਕੀ ਚੱਕਰ ਪੈ ਗਿਆ, ਪਾਣੀ ਘੱਟ ਖਾਣ ਲੱਗ ਗਿਆ ਵਾਹਣ ਇਹ, ਪਤਾ ਨਹੀਂ ਹੱਥੋਂ ਡੂੰਘੇ ਵੱਜ ਗਏ, ਪਤਾ ਨਹੀਂ ਕੀ ਚੱਕਰ ਹੋ ਗਿਆ ਵੀ ਇਹ ਪਾਣੀ ਹੁਣ ਘੱਟ ਖਾਂਦਾ। ਮੀਂਹ ਵਾਲਾ ਪਾਣੀ ਉਹ ਟਾਹਲੀ ਕੋਲੇ ਖੜ ਜਾਂਦਾ ਮੱਥੇ ਤੇ, ਤੇ ਉਹ ਵੀ ਕਣਕ ਪੂਰੀ ਸਿਰਾ ਗਈ, ਕਣਕ ਕਿਤੋਂ ਕੋਈ ਦਬੀ ਨਹੀਂ, ਕਿਤੇ ਪੀਲੀ ਨਹੀਂ ਪਈ, ਕਾਲੀ ਖੜੀ ਆ ਜਮਾਂ ਡੰਜ। ਤੇ ਆਹ ਥੋੜੀ ਜਿਹੀ ਪੀਲਕ ਮਾਰਦੀ ਆ, ਇਹ ਤੇ ਦੇਖ ਦਿਆਂਗੇ। ਮੈਗਨੀਜ਼ ਪਈ ਅੰਦਰ ਤੇ ਯੂਰੀਆ, ਨੈਨੋ ਯੂਰੀਆ ਵੀ ਪਿਆ ਹੈਗਾ, ਉਹ ਛਿੜਕਾਂਗੇ ਇੱਕ ਇੱਕ ਅੱਧੇ ਦਿਨ ਚ। ਧੁੱਪਾਂ ਜਿਹੀਆਂ ਸੋਹਣੀਆਂ ਲੱਗਦੀਆਂ ਹੁਣ, ਛਿੜਕ ਦੀ ਟਾਈਮ ਹੈਗਾ। ਤੇ ਥੋੜੀ ਜਿਹੀ ਪੀਲਕ ਮਾਰਦੀ ਆ, ਹੋਰ ਇਹ ਚ ਕੋਈ ਘਾਟ ਨਹੀਂ ਗੀ। ਤੇ ਆਹ ਵੀ ਕਣਕ ਪੂਰੀ ਟੌਪ ਆ ਗਈ, ਤੇ ਟੌਪ ਆ ਬਸ ਇਹਦੇ ਵਿੱਚ ਸਾਨੂੰ ਹਰੀ ਹੋਣ 'ਚ ਥੋੜੀ ਦਿੱਕਤ ਦੇਗੀ, ਹੋਰ ਕੋਈ ਦਿੱਕਤ ਨਹੀਂ। ਹੋਰ ਬਈ ਸਾਰਾ ਐਂਡ ਤੱਕ ਇਹਨੂੰ ਝਾੜ ਝੂੜ ਤੁਹਾਨੂੰ ਸਾਰਾ ਕੁਝ ਦੱਸਾਂਗੇ। ਆਪਣਾ YouTube ਤੇ Facebook channel follow ਕਰ ਲਓ। ਧੰਨਵਾਦ ਜੀ।